ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। jazbaati Zindagi Stories 'ਚ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਕਹਾਣੀਕਾਰ ਅਜਮੇਰ ਰੋਡੇ ਜੀ ਦੁਆਰਾ ਲਿਖੀ ਕਹਾਣੀ ਓਪਰਾ ਬੰਦਾ ਦੇ ਨਾਲ ਹਾਜ਼ਰ ਹਾਂ। ਉਮੀਦ ਕਰਦੀ ਹਾਂ ਬਹੁਤ ਹੀ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਹੈ ਜੋ ਤੁਹਾਨੂੰ ਪਸੰਦ ਜ਼ਰੂਰ ਆਵੇਗੀ। ਆਥਣ ਦਾ ਵੇਲਾ, ਦਰਵਾਜ਼ੇ ਤੇ ਠੱਕ ਠੱਕ ਹੋਈ। ਜਿੰਦਰ ਨੇ ਉੱਠ ਕੇ ਅੱਧਾ ਕੁ ਬੂਹਾ ਖੋਲ੍ਹਿਆ। ਕੋਈ ਅਜਨਬੀ ਸੀ। ਉਹਦਾ ਪਹਿਰਾਵਾ, ਦੇਖਣੀ, ਪਾਖਣੀ, ਝਾਕਣੀ ਸਭ ਕੁਝ ਅਜੀਬ ਜਿਹਾ ਸੀ। ਜਿੰਦਰ ਨੇ ਡਰ ਨਾਲ ਉਸ ਵੱਲ ਵੇਖਿਆ ਤੇ ਝੁਕਦੀ ਝੁਕਦੀ ਨੇ ਪੁੱਛਿਆ, ਕਿਹਨੂੰ ਮਿਲਣਾ ਭਾਈ ਤੂੰ? ਅਜਨਬੀ ਨੇ ਮੁਸਕਰਾ ਕੇ ਕੋਈ ਗੱਲ ਕਹੀ ਜਿਸ ਦੀ ਜਿੰਦਰ ਨੂੰ ਸਮਝ ਨਾ ਪਈ। ਕੀ ਕਿਹਾ ਭਾਈ ਤੂੰ? ਅਜਨਬੀ ਫੇਰ ਪਹਿਲਾਂ ਵਾਂਗ ਹੀ ਬੋਲਿਆ। ਜਿੰਦਰ ਸ਼ਸ਼ੋਪੰਜ ਵਿੱਚ ਪੈ ਗਈ। ਬੂਹਾ ਬੰਦ ਕਰਕੇ ਚਟਕਣੀ ਲਾ ਲਵੇ ਜਾਂ ਇਸ ਅੱਧ ਅੰਗਰੇਜ਼ ਜਿਹੇ ਮੁੰਡੇ ਨੂੰ ਅੰਦਰ ਬਿਠਾ ਲਵੇ। ਮੁੰਡੇ ਦੇ ਵਾਲ ਕੱਟੇ ਹੋਏ ਪਰ ਪਿੱਛੋਂ ਵਧੇ ਹੋਏ ਸਨ। ਉਮਰ 18-19 ਸਾਲ ਦੀ ਲੱਗਦੀ ਸੀ। ਨਾ ਭੈਣੇ, ਅੱਜ ਕੱਲ੍ਹ ਤਾਂ ਸਕਿਆਂ ਦਾ ਇਤਬਾਰ ਨਹੀਂ ਰਿਹਾ। ਇਹ ਮੇਰਾ ਕੀ ਲੱਗਦਾ, ਐਵੇਂ ਅੰਦਰ ਵੜਦਾ ਹੀ ਛੀ ਗੋਲੀ ਦਾ ਪਿਸਤੌਲ ਕੱਢ ਲਵੇ ਤੇ ਜਾ ਜਾਂਦਿਆਂ ਹੋ ਜੇ। ਜਿੰਦਰ ਅੰਦਰੇ ਅੰਦਰ ਸੋਚ ਗਈ। ਅਜੇ ਕੱਲ੍ਹ ਦੀ ਗੱਲ ਹੈ ਜਦੋਂ ਲੋਕ ਓਪਰੇ ਨੂੰ ਵੇਖ ਕੇ ਬਿਨਾਂ ਕਿਸੇ ਝੱਕ ਦੇ ਬੂਹਾ ਖੋਲ੍ਹ ਦਿੰਦੇ ਸੀ। ਉਸ ਦੇ ਬੈਠਣ ਤੋਂ ਪਹਿਲਾਂ ਹੀ ਚਾਹ ਪਾਣੀ ਉਬਲਣਾ ਰੱਖ ਦਿੰਦੇ ਸਨ। ਜਿੰਦਰ ਹੋਰਾਂ ਦੇ ਦਰਵਾਜ਼ੇ ਉੱਤੇ ਅਜੇ ਵੀ ਲਿਖਿਆ ਹੋਇਆ ਹੈ, ਆਓ ਜੀ, ਜੀ ਆਇਆਂ ਨੂੰ। ਪਰ ਹੁਣ ਲੋਕ ਅਜਨਬੀ ਨੂੰ ਵੇਖ ਕੇ ਬੂਹਾ ਬੰਦ ਕਰ ਲੈਂਦੇ ਹਨ। ਪੰਜਾਬ ਦੇ ਸਮੇਂ ਹੀ ਅਜਿਹੇ ਆ ਗਏ ਹਨ। ਜਿੰਦਰ ਬੂਹਾ ਬੰਦ ਕਰਨ ਹੀ ਲੱਗੀ ਸੀ ਕਿ ਮੁੰਡਾ ਫੇਰ ਕਾਹਲੀ ਕਾਹਲੀ ਕੁਝ ਬੋਲਿਆ। ਇਸ ਵਾਰ ਉਹਨੇ ਜਿੰਦਰ ਨੂੰ ਇੱਕ ਕਾਗਜ਼ ਵੀ ਕੱਢ ਕੇ ਵਿਖਾਇਆ, ਪਰ ਅਨਪੜ੍ਹ ਜਿੰਦਰ ਦੇ ਇਹ ਅੰਗਰੇਜ਼ੀ ਵਿੱਚ ਲਿਖਿਆ ਰੁੱਕਾ ਕਿਸ ਕੰਮ? ਉਹ ਤਾਂ ਮਸਾਂ-ਮਸਾਂ ਊੜਾ ਐੜਾ ਉਠਾਉਣ ਜੋਗੀ ਸੀ। ਜਿੰਦਰ ਨੇ ਮੁੰਡੇ ਦੇ ਚਿਹਰੇ ਵੱਲ ਧਿਆਨ ਨਾਲ ਵੇਖਿਆ। ਡਰ ਨਾ ਲੱਗਾ। ਜਾਪਦਾ ਸੀ ਜਿਵੇਂ ਕੁਝ ਪੁੱਛ ਰਿਹਾ ਹੋਵੇ ਤੇ ਬੇਬਸ ਜਿਹਾ ਹੋਵੇ। ਉਹਨੂੰ ਮੁੰਡੇ ਨਾਲ ਹਮਦਰਦੀ ਹੋਈ। ਕਰੇ ਤਾਂ ਕੀ ਕਰੇ? ਜੇ ਘਰੇ ਕੋਈ ਮਨੁੱਖ ਹੁੰਦਾ ਤਾਂ ਆਪੇ ਸੰਭਾਲ ਲੈਂਦਾ। ਨਾ, ਕੀ ਪਤਾ ਇਹ ਗੌਰਮੈਂਟ ਦਾ ਹੀ ਬੰਦਾ ਹੋਵੇ ਕੋਈ, ਮੋੜਤਾ ਤਾਂ ਹੋਰ ਹੀ ਸਿਆਪਾ ਪੈ ਜੇ। ਉਹਨੇ ਇੱਕ ਵਾਰ ਫੇਰ ਘੋਖਵੀਂ ਨਜ਼ਰ ਨਾਲ ਮੁੰਡੇ ਵੱਲ ਵੇਖਿਆ। ਸਾਰੇ ਇੱਕੋ ਜਿਹੇ ਤਾਂ ਨਹੀਂ ਹੁੰਦੇ, ਵੇਖੀ ਜਾਊ ਜਿਵੇਂ ਹੋਊ। ਜਿੰਦਰ ਨੇ ਦਰਵਾਜ਼ਾ ਖੋਲ੍ਹ ਕੇ ਮੁੰਡੇ ਨੂੰ ਮੰਜੇ ਤੇ ਬੈਠਣ ਲਈ ਇਸ਼ਾਰਾ ਕਰ ਦਿੱਤਾ। ਮੁੰਡਾ ਮੁਸਕਰਾ ਕੇ ਬੈਠ ਗਿਆ। ਜਿੰਦਰ ਨੇ ਆਪਣੇ ਭਤੀਜੇ ਬਿੱਲੂ ਨੂੰ ਅੰਦਰ ਸੱਦਿਆ ਤੇ ਗੁਰਪਾਲ ਨੂੰ ਬੁਲਾਉਣ ਲਈ ਭੇਜ ਦਿੱਤਾ। ਗੁਰਪਾਲ ਐਮਏ ਵਿੱਚ ਪੜ੍ਹਦਾ ਸੀ ਤੇ ਜਿੰਦਰ ਕੇ ਘਰਾਂ ਵਿੱਚੋਂ ਹੀ ਸੀ। ਅੱਜ-ਕੱਲ੍ਹ ਛੁੱਟੀਆਂ ਵਿੱਚ ਪਿੰਡ ਆਇਆ ਹੋਇਆ ਸੀ। ਉਹ ਗੱਲਬਾਤ ਕਰਦਿਆਂ ਅਕਸਰ ਹੀ ਅੰਗਰੇਜ਼ੀ ਦੇ ਦੋ ਚਾਰ ਸ਼ਬਦ ਬੋਲਦਾ, ਜਿਸ ਨਾਲ ਉਹਦਾ ਚੰਗਾ ਰੋਹਬ ਬਣਿਆ ਹੋਇਆ ਸੀ। ਬਾਹਰੋਂ ਆਇਆ ਮੁੰਡਾ ਘਰ ਨੂੰ ਘੋਖਵੀਂ ਨਜ਼ਰ ਨਾਲ ਵੇਖ ਰਿਹਾ ਸੀ। ਜਿੰਦਰ ਵੀ ਤੁਰਦੀ ਫਿਰਦੀ ਉਹਨੂੰ ਚੋਰ ਅੱਖ ਨਾਲ ਤਾੜਦੀ ਰਹੀ। ਮੁੰਡੇ ਨੇ ਇੱਕ ਦੋ ਵਾਰ ਜਿੰਦਰ ਵੱਲ ਮੁਸਕਰਾ ਕੇ ਤੱਕਿਆ। ਜਿੰਦਰ ਨੇ ਮੂੰਹ ਪਰੇ ਕਰ ਲਿਆ। ਉਹਨੂੰ ਮੁੰਡੇ ਦਾ ਮੁਸਕਰਾਉਣਾ ਓਪਰਾ ਪਰ ਸੁਖਾਵਾਂ ਲੱਗਾ।
ਥੋੜ੍ਹੀ ਦੇਰ ਵਿੱਚ ਹੀ ਗੁਰਪਾਲ ਆ ਗਿਆ। ਘਬਰਾਇਆ ਹੋਇਆ ਸੀ, ਕਿਸੇ ਓਪਰੇ ਬੰਦੇ ਨਾਲ ਵਾਹ ਪੈਣਾ ਸੀ। ਖਬਰੇ ਕੋਈ ਅੱਤਵਾਦੀ ਹੀ ਹੋਵੇ। ਗੁਰਪਾਲ ਨੂੰ ਵੇਖ ਕੇ ਮੁੰਡਾ ਮੰਜੇ ਤੋਂ ਉੱਠ ਖੜੋਤਾ। ਦੋਵੇਂ ਇੱਕ ਦੂਜੇ ਵੱਲ ਉਤਸੁਕਤਾ ਨਾਲ ਤੱਕ ਰਹੇ ਸਨ। ਮੁੰਡੇ ਨੇ ਮੁਸਕਰਾ ਕੇ ਹਾਈ ਕਿਹਾ। ਗੁਰਪਾਲ ਉਸੇ ਤਰ੍ਹਾਂ ਨਿਰ ਉੱਤਰ ਖੜਾ ਰਿਹਾ, ਪਰ ਮੁੰਡੇ ਦਾ ਦੋਸਤਾਨਾ ਰਵੱਈਆ ਵੇਖ ਕੇ ਉਸ ਦਾ ਡਰ ਲੱਥ ਗਿਆ। ਮੁੰਡੇ ਨੇ ਪਹਿਲਾਂ ਵਾਂਗ ਹੀ ਕਾਹਲੀ-ਕਾਹਲੀ ਕੁਝ ਬੋਲਿਆ। ਗੁਰਪਾਲ ਉਸ ਦਾ ਮੂੰਹ ਵੇਖਦਾ ਹੀ ਰਹਿ ਗਿਆ। ਕੁਝ ਪੱਲੇ ਨਾ ਪਿਆ। ਮੁੰਡੇ ਨੇ ਇਸ ਵਾਰ ਹੌਲੀ-ਹੌਲੀ ਬੋਲਣ ਦਾ ਯਤਨ ਕੀਤਾ। ਗੁਰਪਾਲ ਨੇ ਇੰਨਾ ਕੁ ਅੰਦਾਜ਼ਾ ਲਾ ਲਿਆ ਸੀ ਕਿ ਉਹ ਅੰਗਰੇਜ਼ੀ ਬੋਲਦਾ, ਪਰ ਜਿਵੇਂ ਉਹ ਬੋਲਦਾ ਸੀ ਉਸ ਤੋਂ ਹੋਰ ਹੀ ਬੋਲੀ ਲੱਗਦੀ ਸੀ। ਗੁਰਪਾਲ ਕੈਨੇਡਾ ਦਾ ਨਾਮ ਤਾਂ ਜਾਣਦਾ ਹੀ ਸੀ, ਪਰ ਮੁੰਡੇ ਦੇ ਮੂੰਹੋਂ ਕਾਹਲੀ-ਕਾਹਲੀ ਨਿਕਲੇ ਕੈਨੇਡਾ ਦਾ ਉਸ ਨੂੰ ਕੁਝ ਪਤਾ ਨਾ ਲੱਗਾ। ਉਸ ਨੂੰ ਅੰਦਰੇ ਅੰਦਰ ਕੁਝ ਹੇਠੀ ਜਿਹੀ ਮਹਿਸੂਸ ਹੋਈ। ਐਮਏ ਦਾ ਹੁਸ਼ਿਆਰ ਵਿਦਿਆਰਥੀ ਹੁੰਦੇ ਹੋਏ ਵੀ ਉਹ ਅੰਗਰੇਜ਼ੀ ਪੂਰੀ ਤਰ੍ਹਾਂ ਨਹੀਂ ਸੀ ਸਮਝ ਸਕਦਾ। ਮੁੰਡੇ ਨੂੰ ਇੱਕਦਮ ਕੁਝ ਯਾਦ ਆਇਆ। ਉਹਨੇ ਕਾਹਲੀ ਨਾਲ ਪਹਿਲਾਂ ਵਾਲਾ ਕਾਗਜ਼ ਕੱਢ ਕੇ ਗੁਰਪਾਲ ਨੂੰ ਵਿਖਾਇਆ। ਗੁਰਪਾਲ ਨੇ ਰੁੱਕਾ ਪੜ੍ਹ ਕੇ ਸਿਰ ਹਿਲਾਉਂਦਿਆਂ ਕਿਹਾ, ਹਾਂ, yes, this is the house. ਮੁੰਡੇ ਨੂੰ ਸੁਣ ਕੇ ਹੌਸਲਾ ਹੋਇਆ। ਕਾਗਜ਼ ਦਾ ਇਹ ਰੁੱਕਾ ਮੁੰਡੇ ਦੇ ਬਹੁਤ ਕੰਮ ਆਇਆ ਸੀ। ਲੁਧਿਆਣੇ ਪਹੁੰਚ ਕੇ ਉਸਨੇ ਇਹੀ ਰੁੱਕਾ ਇੱਕ ਆਪਣੇ ਵਾਂਗ ਦਿਸਦੇ ਮੁੰਡੇ ਡੈਬੀ ਨੂੰ ਦਿਖਾਇਆ ਸੀ। ਕਾਗਜ਼ ਉੱਤੇ ਪਿੰਡ ਦਾ ਨਾਮ, ਘਰ ਦਾ ਪਤਾ ਤੇ ਹੋਰ ਕਈ ਕੁਝ ਲਿਖਿਆ ਹੋਇਆ ਸੀ। ਡੈਬੀ ਖੁਸ਼ਕਿਸਮਤੀ ਨਾਲ ਕੈਨੇਡਾ ਦੇ ਹੀ ਇੱਕ ਹੋਰ ਸ਼ਹਿਰ ਵਾਟਰਲੂ ਤੋਂ ਆਇਆ। ਆਪਣੇ ਕਿਸੇ ਇੰਪੋਰਟ ਐਕਸਪੋਰਟ ਦੇ ਚੱਕਰ ਵਿੱਚ ਰੁੱਕਾ ਵੇਖ ਕੇ ਉਹਨੂੰ ਮੁੰਡੇ ਨਾਲ ਹਮਦਰਦੀ ਹੋਈ। ਆਪਣੀ ਜਾਣ ਪਛਾਣ ਕਰਵਾਈ ਤੇ ਮੁੰਡੇ ਨੂੰ ਲੁਧਿਆਣੇ ਤੋਂ ਹੀ ਵਾਪਸ ਕੈਨੇਡਾ ਮੁੜ ਜਾਣ ਦੀ ਸਲਾਹ ਦਿੱਤੀ। Very dangerous times in Punjab, you better go back to Canada. ਪਰ ਜਦੋਂ ਮੁੰਡਾ ਜਿੱਦ ਤੋਂ ਨਾ ਟਲਿਆ ਤਾਂ ਡੈਬੀ ਆਪਣੀ ਕਾਰ ਵਿੱਚ ਹੀ ਉਸ ਨੂੰ ਮੋਗੇ ਲੈ ਗਿਆ। ਰਾਹ ਵਿੱਚ ਡੈਬੀ ਤੇ ਉਸ ਦਾ ਸਾਥੀ ਆਪਣੇ ਕਿਸੇ ਕਾਰੋਬਾਰ ਬਾਰੇ ਗੱਲਾਂ ਕਰਦੇ ਰਹੇ। ਮੁੰਡਾ ਪਿਛਲੀ ਸੀਟ ਤੇ ਬੈਠਾ ਤੇਜ਼ੀ ਨਾਲ ਲੰਘਦੇ ਖੇਤਾਂ ਤੇ ਪਿੰਡਾਂ ਵੱਲ ਵੇਖਦਾ ਰਿਹਾ। ਇਹ ਨਜ਼ਾਰੇ ਉਹਨੂੰ ਕਦੇ ਓਪਰੇ-ਓਪਰੇ ਲੱਗਦੇ, ਕਦੇ ਜਾਣੇ ਪਛਾਣੇ। ਇਸ ਰੁੱਤ ਵਿੱਚ ਵੈਨਕੂਵਰ ਤੋਂ ਬਾਹਰ ਜਾਣ ਸਮੇਂ ਵੀ ਸੜਕਾਂ ਦੇ ਦੋਹੀਂ ਪਾਸੇ ਹਰਿਆਲੀ ਹੁੰਦੀ ਹੈ। ਉੱਥੇ ਹਰਿਆਲੀ ਪੰਜਾਬ ਦੀਆਂ ਸੜਕਾਂ ਤੋਂ ਬਹੁਤੀ ਹੁੰਦੀ ਹੈ ਤੇ ਸਫਾਈ ਵੀ ਬਹੁਤੀ। ਮੁੰਡੇ ਦੀ ਕਲਪਨਾ ਕੈਨੇਡਾ ਤੋਂ ਪੰਜਾਬ, ਪੰਜਾਬ ਤੋਂ ਕੈਨੇਡਾ ਉਡਾਰੀਆਂ ਭਰ ਰਹੀ ਸੀ। ਮੋਗੇ ਡੈਬੀ ਨੂੰ ਕੋਈ ਕੰਮ ਸੀ। ਸ਼ਹਿਰ ਵਿੱਚ ਉਤਰ ਕੇ ਉਹਨੇ ਮੁੰਡੇ ਨੂੰ ਪੁੱਛਿਆ, "Are you hungry? We gonna have a bite in a restaurant. Come, join us." "No thanks," ਮੁੰਡੇ ਨੇ ਕਿਹਾ। "I am not hungry, thanks a lot." Debbie ਨੇ ਮੁੰਡੇ ਲਈ ਮੋਗੇ ਤੋਂ ਪਿੰਡ ਤੱਕ ਦੀ ਟੈਕਸੀ ਕਰਵਾ ਦਿੱਤੀ। ਟੈਕਸੀ ਦੇ ਕਿਰਾਏ ਬਾਰੇ ਵਿੱਚ ਵੀ ਉਹਨੂੰ ਤੇ ਡਰਾਈਵਰ ਨੂੰ ਸਭ ਕੁਝ ਸਮਝਾ ਦਿੱਤਾ ਤੇ ਕਿਰਾਏ ਦੇ ਪੂਰੇ ਪੈਸੇ ਗਿਣ ਕੇ ਮੁੰਡੇ ਦੀ ਜੇਬ ਵਿੱਚ ਪਾ ਦਿੱਤੇ। ਟੈਕਸੀ ਵਾਲੇ ਨੂੰ ਦੱਸ ਦਿੱਤਾ ਕਿ ਮੁੰਡੇ ਦਾ ਖਿਆਲ ਰੱਖੀਂ, ਇਹਨੂੰ ਪੰਜਾਬੀ ਨਹੀਂ ਆਉਂਦੀ।
ਟੈਕਸੀ ਛੇਤੀ ਹੀ ਸ਼ਹਿਰ ਵਿੱਚੋਂ ਬਾਹਰ ਨਿਕਲ ਗਈ। ਪਿੰਡ ਮੋਗੇ ਤੋਂ 15-20 ਕਿਲੋਮੀਟਰ ਪੱਛਮ ਵੱਲ ਸੀ। ਮੁੰਡਾ ਡਰਾਈਵਰ ਦੇ ਨਾਲ ਵਾਲੀ ਸੀਟ ਤੇ ਬੈਠਾ ਬਾਹਰ ਵੇਖ ਰਿਹਾ ਸੀ। So this is the area where my mom and dad were born. ਇਹੀ ਇਲਾਕਾ ਹੈ ਜਿੱਥੇ ਮੇਰੀ ਮਾਂ ਤੇ ਬਾਪ ਦਾ ਜਨਮ ਹੋਇਆ, ਮੁੰਡੇ ਦੇ ਮੂੰਹੋਂ ਨਿਕਲਿਆ। ਹੈਂ ਜੀ, ਕੀ ਕਿਹਾ? ਅਧਖੜ ਉਮਰ ਦੇ ਟੈਕਸੀ ਵਾਲੇ ਨੇ ਸੁਭਾਵਕ ਹੀ ਪੁੱਛਿਆ। ਮੁੰਡੇ ਨੇ ਕੋਈ ਉੱਤਰ ਨਾ ਦਿੱਤਾ ਤੇ ਬਾਹਰ ਵੱਲ ਵੇਖਦਾ ਰਿਹਾ। ਪਿੰਡ ਪਹੁੰਚਣ ਤੇ ਡਰਾਈਵਰ ਨੇ ਮੁੰਡੇ ਨੂੰ ਹੱਥ ਦੇ ਇਸ਼ਾਰੇ ਨਾਲ ਪੁੱਛਿਆ, ਕਿਹੜੇ ਪਾਸੇ ਜਾਣਾ? ਮੁੰਡੇ ਨੇ ਕਾਗਜ਼ ਦਾ ਰੁੱਕਾ ਕੱਢ ਕੇ ਡਰਾਈਵਰ ਨੂੰ ਫੜਾਇਆ। ਡਰਾਈਵਰ ਨੂੰ ਅੰਗਰੇਜ਼ੀ ਨਹੀਂ ਆਉਂਦੀ ਸੀ। ਉਹਨੇ ਕਾਗਜ਼ ਵੇਖ ਕੇ ਨਾਂਹ ਵਿੱਚ ਸਿਰ ਮਾਰਿਆ ਤੇ ਰੁੱਕਾ ਮੁੰਡੇ ਨੂੰ ਵਾਪਸ ਦੇ ਦਿੱਤਾ। ਕੁਝ ਪਲ ਦੋਵੇਂ ਇੱਕ ਦੂਸਰੇ ਵੱਲ ਵੇਖਦੇ ਰਹੇ। ਫਿਰ ਡਰਾਈਵਰ ਨੇ ਉਹਨੂੰ ਹੱਥ ਦੇ ਇਸ਼ਾਰੇ ਨਾਲ ਕਿਰਾਇਆ ਦੇਣ ਲਈ ਕਿਹਾ। ਮੁੰਡੇ ਨੇ ਜੇਬ ਚੋਂ ਕਿਰਾਏ ਦੇ ਪੈਸੇ ਕੱਢ ਕੇ ਡਰਾਈਵਰ ਨੂੰ ਫੜਾ ਦਿੱਤੇ। ਡਰਾਈਵਰ ਨੇ ਪੈਸੇ ਲੈ ਕੇ ਮੁੰਡੇ ਵੱਲ ਵੇਖਿਆ ਤੇ ਫੇਰ ਉਸ ਵੱਲ ਹੱਥ ਕੀਤਾ, ਜਿਵੇਂ ਹੋਰ ਮੰਗ ਰਿਹਾ ਹੋਵੇ। ਮੁੰਡੇ ਨੇ ਜੇਬ ਵਿੱਚੋਂ ਕੁਝ ਹੋਰ ਰੁਪਈਏ ਕੱਢੇ ਤੇ ਆਪਣੇ ਹੱਥ ਉੱਤੇ ਰੱਖ ਕੇ ਡਰਾਈਵਰ ਵੱਲ ਕਰ ਦਿੱਤੇ। ਡਰਾਈਵਰ ਨੇ ਉਹਨਾਂ ਵਿੱਚੋਂ ਇੱਕ ਨੋਟ ਚੁੱਕ ਲਿਆ ਤੇ ਮੁਸਕਰਾ ਕੇ ਕਿਹਾ, thank you. ਹੁਣ ਡਰਾਈਵਰ ਨੂੰ ਮਹਿਸੂਸ ਹੋਇਆ ਕਿ ਮੁੰਡੇ ਨੂੰ ਇਸ ਤਰ੍ਹਾਂ ਪਿੰਡ ਦੇ ਬਾਹਰ ਨਹੀਂ ਛੱਡ ਕੇ ਜਾਣਾ ਚਾਹੀਦਾ। ਉਹਨੇ ਚੁਫੇਰੇ ਨਜ਼ਰ ਮਾਰੀ। ਸੱਜੇ ਪਾਸੇ ਇੱਕ ਸਕੂਲ ਦਿਸਿਆ। ਸਕੂਲ ਵਿੱਚ ਮਾਸਟਰ ਹੋਣਗੇ, ਉਸਨੇ ਸੋਚਿਆ। ਉਹਨੇ ਗੱਡੀ ਸਕੂਲ ਦੇ ਬਾਹਰ ਜਾ ਖੜ੍ਹੀ ਕੀਤੀ ਤੇ ਮੁੰਡੇ ਨੂੰ ਉਤਰਨ ਲਈ ਇਸ਼ਾਰਾ ਕੀਤਾ। ਖੁਸ਼ਕਿਸਮਤੀ ਨੂੰ ਇਸ ਸਮੇਂ ਸਕੂਲ ਵਿੱਚੋਂ ਇੱਕ ਮਾਸਟਰ ਬਾਹਰ ਆਇਆ। ਡਰਾਈਵਰ ਨੇ ਉਸ ਨੂੰ ਬਾਹਰੋਂ ਆਏ ਮੁੰਡੇ ਬਾਰੇ ਦੱਸਿਆ ਤੇ ਵਾਪਸ ਚਲਾ ਗਿਆ। ਮੁੰਡੇ ਨੇ ਪਹਿਲਾਂ ਵਾਲਾ ਕਾਗਜ਼ ਦਾ ਰੁੱਕਾ ਕੱਢ ਕੇ ਮਾਸਟਰ ਨੂੰ ਦਿਖਾਇਆ। ਮਾਸਟਰ ਨੇ ਧਿਆਨ ਨਾਲ ਮੁੰਡੇ ਵੱਲ ਵੇਖਿਆ, ਕੁਝ ਪੁੱਛਣ ਦਾ ਯਤਨ ਕੀਤਾ ਪਰ ਸਫਲ ਨਾ ਹੋਇਆ। ਫਿਰ ਉਹ ਮੁੰਡੇ ਨੂੰ ਨਜ਼ਦੀਕ ਹੀ ਇੱਕ ਗਲੀ ਦੇ ਮੋੜ ਤੋਂ ਇਸ਼ਾਰੇ ਨਾਲ ਘਰ ਦਿਖਾ ਕੇ ਮੁੜ ਗਿਆ। ਮੁੰਡਾ ਠੀਕ ਘਰ ਪਹੁੰਚ ਗਿਆ ਸੀ, ਪਰ ਉਹਦਾ ਅੰਗਰੇਜ਼ੀ ਉਚਾਰਨ ਹਜੇ ਵੀ ਸਮੱਸਿਆ ਬਣਿਆ ਹੋਇਆ ਸੀ। ਹੁਣ ਉਹ ਗੁਰਪਾਲ ਨੂੰ ਆਪਣੇ ਬਾਰੇ ਸਮਝਾਉਣ ਲਈ ਪੂਰੀ ਵਾਹ ਲਾ ਰਿਹਾ ਸੀ। ਉਸਨੇ ਆਪਣੀ ਹਿੱਕ ਤੇ ਹੱਥ ਲਾ ਕੇ ਇੱਕ ਇੱਕ ਸ਼ਬਦ ਬੋਲਦਿਆਂ ਕਿਹਾ, I come from Canada. ਮੁੰਡਾ ਕੱਕੇ ਨੂੰ ਖੱਖੇ ਵਾਂਗ ਬੋਲਦਾ ਸੀ, ਪਰ ਇਸ ਵਾਰ ਗੁਰਪਾਲ ਨੂੰ ਕੁਝ ਕੁਝ ਸਮਝ ਪੈ ਗਈ ਤੇ ਉਸਨੇ ਹਾਂ ਵਿੱਚ ਸਿਰ ਹਿਲਾਇਆ। ਫਿਰ ਮੁੰਡੇ ਦੇ ਚਿਹਰੇ ਵੱਲ ਉਤਸੁਕਤਾ ਨਾਲ ਵੇਖਿਆ। ਮੁੰਡੇ ਨੇ ਇੱਕ ਕਾਗਜ਼ ਕੱਢਿਆ ਤੇ ਜੇਬ ਨਾਲੋਂ ਪੈਨ ਲਾਹ ਕੇ ਅੰਗਰੇਜ਼ੀ ਦੇ ਕੈਪੀਟਲ ਅੱਖਰਾਂ ਵਿੱਚ ਆਪਣਾ ਨਾਮ ਤੇ ਹੋਰ ਕਈ ਕੁਝ ਲਿਖ ਕੇ ਗੁਰਪਾਲ ਨੂੰ ਫੜਾ ਦਿੱਤਾ। ਗੁਰਪਾਲ ਨੇ ਸਭ ਕੁਝ ਪੜ੍ਹ ਲਿਆ ਤੇ ਸੋਚਣ ਲੱਗ ਪਿਆ। ਉਸਨੇ ਮੁੰਡੇ ਵੱਲ ਦੁਬਾਰਾ ਗੌਰ ਨਾਲ ਵੇਖਿਆ ਤੇ ਫਿਰ ਕੋਲ ਖੜ੍ਹੀ ਜਿੰਦਰ ਵੱਲ। ਸਥਿਤੀ ਤਣਾਅ ਨਾਲ ਭਰੀ ਹੋਈ ਸੀ। ਜਿੰਦਰ ਗੁਰਪਾਲ ਵੱਲ ਬਹੁਤ ਉਤਸੁਕਤਾ ਨਾਲ ਵੇਖ ਰਹੀ ਸੀ। ਉਸ ਨੂੰ ਅਜੇ ਤੱਕ ਕਿਸੇ ਗੱਲ ਦੀ ਸਮਝ ਨਹੀਂ ਸੀ ਪਈ।
ਅਚਾਨਕ ਗੁਰਪਾਲ ਬੋਲਿਆ, ਚਾਚੀ, ਇਹ ਸਾਹਮਣੇ ਖੜਾ ਮੁੰਡਾ ਪਤਾ ਕੌਣ ਹੈ? ਨਾ, ਮੈਨੂੰ ਕੀ ਪਤਾ ਇਹ ਕੌਣ ਅੰਗਰੇਜ਼ ਆ, ਮੈਂ ਤਾਂ ਐਵੇਂ ਹੀ ਬਾਰ ਖੋਲ੍ਹਤਾ। ਜਿੰਦਰ ਨੇ ਸਿਰ ਹਿਲਾਉਂਦੀ ਨੇ ਕਿਹਾ, ਇਹ ਤੇਰਾ ਮੁੰਡਾ ਛੋਟੂ ਆ, ਤਰਸੇਮ, ਜਿਹਦੀਆਂ ਤੂੰ ਰੋਜ਼ ਗੱਲਾਂ ਕਰਦੀ ਰਹਿੰਦੀ ਆ। ਕੈਨੇਡੇ ਤੋਂ ਆਇਆ ਤੈਨੂੰ ਮਿਲਣ। ਲੈ ਰਹਿਣ ਦੇ ਤੂੰ ਐਵੇਂ ਹੀ। ਗੱਲ ਜਿੰਦਰ ਦੇ ਮੂੰਹ ਵਿੱਚ ਹੀ ਰਹਿ ਗਈ। ਉਹਨੂੰ ਅੰਦਰੇ ਅੰਦਰ ਝਟਕਾ ਜਿਹਾ ਮਹਿਸੂਸ ਹੋਇਆ, ਪਰ ਉਹ ਸੰਭਲ ਗਈ। ਉਸਨੇ ਨਿਗਾਹ ਮੁੰਡੇ ਦੇ ਚਿਹਰੇ ਤੇ ਗੱਡ ਲਈ। ਗੁਰਪਾਲ ਨੇ ਜਿੰਦਰ ਵੱਲ ਇਸ਼ਾਰਾ ਕਰਦਿਆਂ ਮੁੰਡੇ ਨੂੰ ਕਿਹਾ, She is your mother. Jinder ਨੂੰ ਪਤਾ ਨਹੀਂ ਸੀ ਲੱਗ ਰਿਹਾ ਗੁਰਪਾਲ ਸੱਚ ਬੋਲ ਰਿਹਾ ਜਾਂ ਝੂਠ। ਉਹ ਸੁਖਮਿੰਦਰ ਸਿੱਧੂ ਨਾਲ ਸ਼ਾਦੀ ਹੋਣ ਪਿੱਛੋਂ 4 ਸਾਲ ਕੈਨੇਡਾ ਰਹੀ ਸੀ। ਸੁਖਮਿੰਦਰ ਨੇ ਉਸ ਨਾਲ ਸ਼ਾਦੀ ਪਿਤਾ ਦੇ ਦਬਾਅ ਪਾਉਣ ਕਰਕੇ ਕਰਵਾ ਲਈ ਸੀ, ਪਰ ਅਨਪੜ੍ਹ ਜਿਹੀ ਜਿੰਦਰ ਉਹਨੂੰ ਪਸੰਦ ਨਹੀਂ ਸੀ। ਉਹ ਉਸ ਨੂੰ ਆਪਣੇ ਨਾਲ ਸੋਸ਼ਲ ਪਾਰਟੀਆਂ ਵਿੱਚ ਲਿਜਾਣੇ ਝੱਕਦਾ ਸੀ। ਪੰਜਵੇਂ ਸਾਲ ਉਹ ਦੋਵੇਂ ਵਾਪਸ ਪੰਜਾਬ ਆਏ। ਸੁਖਮਿੰਦਰ ਦੇ ਛੋਟੇ ਭਰਾ ਦੀ ਸ਼ਾਦੀ ਸੀ। ਸ਼ਾਦੀ ਪਿੱਛੋਂ ਸੁਖਮਿੰਦਰ ਜਿੰਦਰ ਨੂੰ ਚੋਰ ਭਲਾਈ ਦੇ ਕੇ ਕੈਨੇਡਾ ਵਾਪਸ ਚਲਾ ਗਿਆ ਤੇ 2.5 ਕੁ ਸਾਲਾਂ ਦੇ ਛੋਟੂ ਨੂੰ ਵੀ ਨਾਲ ਹੀ ਲੈ ਗਿਆ। ਕੈਨੇਡਾ ਜਾ ਕੇ ਉਹ ਕਿਸੇ ਨਵੇਂ ਸ਼ਹਿਰ ਵਿੱਚ ਰਹਿਣ ਲੱਗ ਪਿਆ ਸੀ। ਉਹਦੀ ਮੁੜ ਕੇ ਨਾ ਹੀ ਕੋਈ ਚਿੱਠੀ ਆਈ ਤੇ ਨਾ ਹੀ ਕੋਈ ਹੋਰ ਉੱਗ-ਸੁੱਗ ਨਿਕਲੀ। ਬਸ ਕਿਸੇ ਤੋਂ ਇੰਨਾ ਹੀ ਪਤਾ ਲੱਗਾ ਸੀ ਕਿ ਉਹਨੇ ਕਿਸੇ ਹੋਰ ਨਾਲ ਵਿਆਹ ਕਰਵਾ ਲਿਆ ਹੈ। ਜਿੰਦਰ ਨੇ ਰੋ ਧੋ ਕੇ ਮਨ ਨਾਲ ਸਮਝੌਤਾ ਕਰ ਲਿਆ ਤੇ ਸਹੁਰੇ ਘਰ ਹੀ ਦਿਨ ਕਟੀ ਕਰਦੀ ਰਹੀ। ਸਹੁਰੇ ਘਰ ਰਹਿਣ ਨਾਲ ਉਹ ਘੱਟੋ-ਘੱਟ ਲੋਕਾਂ ਨੂੰ ਇਹ ਕਹਿ ਸਕਦੀ ਸੀ ਕਿ ਉਹਦੇ ਘਰ ਵਾਲਾ ਕੈਨੇਡੇ ਗਿਆ ਹੋਇਆ। ਉਹਦਾ ਸਹੁਰਾ ਧਾਰਮਿਕ ਖਿਆਲਾਂ ਵਾਲਾ ਬੰਦਾ ਸੀ ਤੇ ਜਿੰਦਰ ਉਹਦੇ ਇੱਕ ਬਚਪਨ ਦੇ ਮਿੱਤਰ ਦੀ ਧੀ। ਉਹ ਸੁਖਮਿੰਦਰ ਨਾਲ ਗੁੱਸੇ ਹੋ ਕੇ ਬੋਲਣੋਂ ਹਟ ਗਿਆ ਤੇ ਜਿੰਦਰ ਨੂੰ ਆਪਣੀ ਧੀ ਵਾਂਗ ਘਰੇ ਰੱਖ ਲਿਆ। ਜਿੰਦਰ ਨੇ ਹੌਲੀ-ਹੌਲੀ ਸਭ ਕੁਝ ਭੁਲਾ ਦੇਣ ਦੀ ਕੋਸ਼ਿਸ਼ ਕੀਤੀ। ਜੇ ਨਹੀਂ ਭੁੱਲਦਾ ਸੀ ਤਾਂ ਬਸ ਛੋਟੂ ਹੀ ਸੀ, ਜੋ ਅਜੇ ਤੱਕ ਉਸ ਦੇ ਦਿਲ ਦਿਮਾਗ ਤੇ ਛਾਇਆ ਹੋਇਆ ਸੀ। ਛੋਟੂ ਉਸ ਤੋਂ ਵਿਛੜਿਆ ਹੀ ਇਸ ਤਰ੍ਹਾਂ ਸੀ ਕਿ ਬਸ ਉਡੀਕਦੀ ਹੀ ਰਹਿ ਗਈ ਸੀ ਉਹ। ਤੇ ਜੇ ਗੁਰਪਾਲ ਸੱਚ ਬੋਲ ਰਿਹਾ ਸੀ ਤਾਂ ਛੋਟੂ ਹੁਣ ਉਹਦੇ ਸਾਹਮਣੇ ਖੜਾ ਸੀ, 6 ਫੁੱਟ ਲੰਮਾ, ਸੋਹਣਾ ਸੁਨੱਖਾ। ਜਿੰਦਰ ਨੂੰ ਅੰਦਰੇ ਅੰਦਰ ਹੌਲ ਜਿਹਾ ਪੈਣ ਲੱਗ ਪਿਆ, ਜੇ ਇਹ ਸੱਚਮੁੱਚ ਤਰਸੇਮ ਹੋਇਆ। ਤਰਸੇਮ ਪਿਛਲੇ 15 ਸਾਲਾਂ ਤੋਂ ਆਪਣੇ ਬਾਪ ਸੁਖਮਿੰਦਰ, ਉਹਦੀ ਗੋਰੀ ਪਤਨੀ ਜੂਡੀ ਤੇ ਉਹਨਾਂ ਦੇ 2 ਬੱਚਿਆਂ ਨਾਲ ਰਹਿ ਰਿਹਾ ਸੀ। ਉਹਦੀ ਬਾਪ ਨਾਲ ਘੱਟ ਵੱਧ ਹੀ ਬਣਦੀ ਸੀ, ਪਰ ਉਹਨਾਂ ਵਿਚਕਾਰ ਲੜਾਈ ਝਗੜਾ ਵੀ ਬਹੁਤਾ ਨਹੀਂ ਸੀ ਹੁੰਦਾ। ਦੋਵੇਂ ਆਪੋ ਆਪਣੀ ਦੁਨੀਆ ਵਿੱਚ ਰਹਿ ਰਹੇ ਸਨ। ਸੁਖਮਿੰਦਰ ਰੀਅਲ ਏਸਟੇਟ ਦਾ ਕੰਮ ਕਰਦਾ ਸੀ ਤੇ ਆਪਣੇ ਕਿੱਤੇ ਵਿੱਚ ਪੂਰਾ ਸਫਲ ਸੀ। ਤਰਸੇਮ ਨੂੰ ਪੜ੍ਹਾਈ ਵਿੱਚ ਦਿਲਚਸਪੀ ਸੀ ਤੇ ਉਹ ਘਰੇ ਅਕਸਰ ਕੁਝ ਨਾ ਕੁਝ ਪੜ੍ਹਨ ਲਿਖਣ ਵਿੱਚ ਮਸਰੂਫ ਰਹਿੰਦਾ। ਸੁਖਮਿੰਦਰ ਨੇ ਤਰਸੇਮ ਨੂੰ ਉਹਦੀ ਮਾਂ ਬਾਰੇ ਬਹੁਤਾ ਕੁਝ ਨਹੀਂ ਸੀ ਦੱਸਿਆ ਤੇ ਨਾ ਹੀ ਦੱਸਣਾ ਚਾਹੁੰਦਾ ਸੀ।
ਜੂਡੀ ਨਾਲ ਸ਼ਾਦੀ ਹੋਣ ਪਿੱਛੋਂ ਉਹ ਆਪਣੇ ਪਿੱਛੇ ਨੂੰ ਭੁਲਾ ਦੇਣਾ ਚਾਹੁੰਦਾ ਸੀ। ਜੂਡੀ ਯਹੂਦੀ ਪਿਛੋਕੜ ਦੀ ਗੋਰੀ ਸੀ ਤੇ ਸੁਖਮਿੰਦਰ ਵਾਲੀ ਕੰਪਨੀ ਦੇ ਦਫ਼ਤਰ ਵਿੱਚ ਹੀ ਕੰਮ ਕਰਦੀ ਸੀ। ਉਹਦਾ ਸੁਭਾਅ ਚੰਗਾ ਸੀ। ਉਹਨੇ ਤਰਸੇਮ ਦਾ ਨਾਮ ਟੈਰੀ ਸਿੱਧੂ ਰੱਖ ਦਿੱਤਾ ਤੇ ਉਸ ਦੀਆਂ ਲੋੜਾਂ ਦਾ ਪੂਰਾ ਖਿਆਲ ਰੱਖਦੀ ਸੀ। ਤਰਸੇਮ ਵੀ ਜੂਡੀ ਦੀ ਮਾਂ ਵਾਂਗ ਕਦਰ ਕਰਦਾ ਸੀ ਤੇ ਕਦੀ-ਕਦਾਈਂ ਉਸ ਨਾਲ ਹੱਸ ਖੇਡ ਵੀ ਲੈਂਦਾ ਸੀ, ਪਰ ਇਸ ਦੇ ਬਾਵਜੂਦ ਉਹ ਗੁਆਚਿਆ-ਗੁਆਚਿਆ ਤੇ ਘਰ ਵਿੱਚ ਓਪਰਿਆਂ ਵਾਂਗ ਰਹਿੰਦਾ। ਉਸ ਅੰਦਰ ਇੱਕ ਖਲਾਅ ਸੀ ਜੋ ਉਮਰ ਦੇ ਨਾਲ-ਨਾਲ ਵੱਧਦਾ ਜਾਂਦਾ ਸੀ। ਇਸ ਖਲਾਅ ਨੂੰ ਉਹ ਕਿਸੇ ਨਾਲ ਸਾਂਝਾ ਵੀ ਨਹੀਂ ਸੀ ਕਰ ਸਕਦਾ। ਉਹਨਾਂ ਦੋਸਤ ਮੁੰਡੇ ਕੁੜੀਆਂ ਨਾਲ ਵੀ ਨਹੀਂ ਜਿਨ੍ਹਾਂ ਨਾਲ ਉਹ ਵੀਕਐਂਡ ਤੇ ਬਾਹਰ ਘੁੰਮਣ ਫਿਰਨ ਜਾਂਦਾ ਸੀ। ਇੱਕ ਦਿਨ ਕਲਾਸ ਵਿੱਚ ਸੋਸ਼ਲ ਸਟੱਡੀਜ਼ ਦੇ ਟੀਚਰ ਨੇ ਕਿਹਾ ਕਿ ਜੋ ਇਨਸਾਨ ਆਪਣੇ ਪਿਛੋਕੜ ਬਾਰੇ ਨਹੀਂ ਜਾਣਦਾ, ਜਿਸ ਨੂੰ ਆਪਣੇ ਪਰਿਵਾਰ ਦੇ ਇਤਿਹਾਸ ਦਾ ਨਹੀਂ ਪਤਾ, ਉਹ ਅਧੂਰੀ ਜ਼ਿੰਦਗੀ ਜਿਉਂਦਾ ਹੈ। ਟੀਚਰ ਦੀ ਇਹ ਗੱਲ ਪਤਾ ਨਹੀਂ ਕਿੱਥੋਂ ਤੀਕ ਠੀਕ ਸੀ, ਪਰ ਤਰਸੇਮ ਦੇ ਮਨ ਉੱਤੇ ਇਸ ਦਾ ਡੂੰਘਾ ਅਸਰ ਹੋਇਆ। ਹੁਣ ਉਸ ਨੂੰ ਆਪਣੇ ਅੰਦਰਲੇ ਖਲਾਅ ਦੀ ਵੀ ਸਮਝ ਲੱਗਣ ਲੱਗ ਪਈ ਸੀ। ਇਤਿਹਾਸ ਤਾਂ ਇੱਕ ਪਾਸੇ, ਉਸ ਨੂੰ ਤਾਂ ਆਪਣੀ ਮਾਂ ਦਾ ਵੀ ਪਤਾ ਨਹੀਂ ਸੀ ਉਹ ਕੌਣ ਹੈ। ਉਹ ਇਸ ਅਹਿਸਾਸ ਨਾਲ ਝੰਜੋੜਿਆ ਗਿਆ। ਇੱਕ ਕਾਹਲ ਉਹਦੇ ਅੰਦਰ ਪ੍ਰਵੇਸ਼ ਕਰ ਗਈ। ਉਸ ਦੇ ਅੰਦਰਲਾ ਖਲਾਅ ਕਈ ਗੁਣਾ ਪਸਰ ਗਿਆ ਤੇ ਹੁਣ ਉਸ ਦੇ ਸਾਹਮਣੇ ਖੜ੍ਹੀ ਔਰਤ ਉਹਦੀ ਮਾਂ ਸੀ। ਉਹਨੂੰ ਅਜੇ ਪੂਰਾ ਵਿਸ਼ਵਾਸ ਨਹੀਂ ਸੀ ਆ ਰਿਹਾ। ਯਕੀਨ ਪੱਕਾ ਕਰਨ ਲਈ ਉਹਨੇ ਇੱਕ ਵਾਰ ਫਿਰ ਗੁਰਪਾਲ ਵੱਲ ਸਵਾਲੀਆ ਨਜ਼ਰਾਂ ਨਾਲ ਵੇਖਿਆ। ਗੁਰਪਾਲ ਨੇ ਸਪਸ਼ਟ ਕਰਨ ਲਈ ਸਿਰ ਹਿਲਾ ਕੇ ਕਿਹਾ, "Yes, she is Joginder. She is your mother, sure." Tarsem ਦੇ ਮੂੰਹ ਤੇ ਚੌੜੀ ਮੁਸਕਾਨ ਖਿੱਲਰ ਗਈ। ਉਹਦੇ ਅੰਦਰ ਬਚਪਨ ਜਾਗ ਉੱਠਿਆ। ਉਹ ਇਸੇ ਪਲ ਆਪਣੀ ਮਾਂ ਦਾ ਹੱਥ ਛੂਹਣਾ ਚਾਹੁੰਦਾ ਸੀ ਤੇ ਦੱਸਣਾ ਚਾਹੁੰਦਾ ਸੀ ਕਿ ਕਿਵੇਂ ਉਹ ਪਿਛਲੇ ਸਾਲ ਤੋਂ ਮਾਂ ਦਾ ਪਤਾ ਲੱਭਦਾ ਰਿਹਾ ਸੀ, ਕਿਵੇਂ ਉਹਨੇ ਬਾਪ ਦੀ ਹਫ਼ਤੇ ਭਰ ਦੀ ਗੈਰ ਹਾਜ਼ਰੀ ਵਿੱਚ ਉਹਦੇ ਪੁਰਾਣੇ ਸੂਟਕੇਸ ਤੇ ਹੋਰ ਨਿੱਕ ਸੁੱਕ ਫੋਲਿਆ, ਕਿਵੇਂ ਬਾਪ ਦੇ ਪੰਜਾਬੀ ਦੋਸਤਾਂ ਤੋਂ ਪੁੱਛ-ਦੱਸ ਕੀਤੀ ਤੇ ਕਿਵੇਂ ਉਹਨੇ ਹਵਾਈ ਜਹਾਜ਼ ਦਾ ਕਿਰਾਇਆ ਇਕੱਠਾ ਕਰਨ ਲਈ ਥਾਂ-ਥਾਂ ਕੰਮ ਕੀਤਾ। ਪਰ ਜਿੰਦਰ ਹੁਣ ਧਰਤੀ ਤੇ ਅੱਖਾਂ ਗੱਡੀ ਅਹਿੱਲ ਖੜ੍ਹੀ ਸੀ। ਉਸ ਨੂੰ ਤਰਸੇਮ ਦੀ ਪਛਾਣ ਆ ਗਈ ਸੀ। ਉਹਦੇ ਸਾਹਮਣੇ 4 ਸਾਲਾਂ ਦਾ ਸੇਮੂ ਵੱਧ ਕੇ 17-18 ਸਾਲ ਦਾ ਹੋ ਗਿਆ। ਉਹੀ ਮੁਸਕਾਨ, ਉਹੀ ਬੋਲਣ ਦਾ ਢੰਗ, ਖੱਬੇ ਗੁੱਟ ਤੇ ਤਿਲ। ਪਰ ਸਾਹਮਣੇ ਖੜ੍ਹੇ ਐਡੇ ਜਵਾਨ ਮੁੰਡੇ ਨੂੰ ਕਿਵੇਂ ਗਲ ਨਾਲ ਲਾ ਲਵੇ, ਹੌਸਲਾ ਨਹੀਂ ਸੀ ਪੈਂਦਾ। ਮੁੰਡੇ ਨੂੰ ਕੀ ਪਛਾਣ ਹੈ, ਮੈਂ ਸੱਚਮੁੱਚ ਉਹਦੀ ਮਾਂ ਹਾਂ। ਜਿੰਦਰ ਨੂੰ ਗੁਰਪਾਲ ਦੀ ਮੁੰਡੇ ਨਾਲ ਅੰਗਰੇਜ਼ੀ ਵਿੱਚ ਕੀਤੀ ਗੱਲਬਾਤ ਦੀ ਕੋਈ ਸਮਝ ਨਹੀਂ ਸੀ, ਪਰ ਹੁਣ ਇਸ ਵਿੱਚ ਕੋਈ ਸੰਦੇਹ ਨਹੀਂ ਸੀ ਕਿ ਉਹਦੇ ਸਾਹਮਣੇ ਖੜ੍ਹਾ ਮੁੰਡਾ ਤਰਸੇਮ ਹੀ ਸੀ। ਉਹਨੇ ਫਿਰ ਉਸ ਵੱਲ ਵੇਖਿਆ ਤਾਂ ਤਰਸੇਮ ਨੇ ਉਹਨੂੰ ਕੁਝ ਕਿਹਾ। ਜਿੰਦਰ ਨੂੰ ਪਹਿਲਾਂ ਵਾਂਗ ਹੀ ਕੁਝ ਸਮਝ ਨਾ ਲੱਗੀ। ਉਹਨੇ ਅੱਖਾਂ ਨੀਵੀਆਂ ਕਰ ਲਈਆਂ, ਪਰ ਗੁਰਪਾਲ ਝਟਪਟ ਬੋਲ ਪਿਆ, "ਚਾਚੀ, ਇਹ ਕਹਿੰਦਾ ਮੈਨੂੰ ਭੁੱਖ ਲੱਗੀ ਆ।"
ਹਾਏ ਮੈਂ ਮਰ ਜਾਂ, ਜਿੰਦਰ ਦੇ ਮੂੰਹੋਂ ਨਿਕਲਿਆ। ਉਹਨੂੰ ਪਤਾ ਵੀ ਨਾ ਲੱਗਾ ਕਦੋਂ ਉਹਨੇ ਤਰਸੇਮ ਨੂੰ ਆਪਣੇ ਨਾਲ ਘੁੱਟ ਲਿਆ। ਅੱਖਾਂ 'ਚੋਂ ਅੱਥਰੂ ਵਹਿ ਤੁਰੇ। ਕੁਝ ਦੇਰ ਪਿੱਛੋਂ ਗੁਰਪਾਲ ਨੇ ਦੋਹਾਂ ਨੂੰ ਅੱਡ ਕੀਤਾ। ਤਰਸੇਮ ਨੇ ਜਿੰਦਰ ਵੱਲ ਵੇਖਿਆ। ਉਹਦੀਆਂ ਅੱਖਾਂ ਵਿੱਚੋਂ ਮੋਹ ਛਲਕ ਛਲਕ ਪੈਂਦਾ ਦਿਸਿਆ। ਜਿੰਦਰ ਦਾ ਚਿਹਰਾ ਅਚਾਨਕ ਸੋਹਣਾ ਬਣ ਗਿਆ ਸੀ। ਤਰਸੇਮ ਨੇ ਪਿਆਰ ਦਾ ਅਜਿਹਾ ਕਰਿਸ਼ਮਾ ਪਹਿਲੀ ਵਾਰ ਅਨੁਭਵ ਕੀਤਾ ਸੀ। ਉਹਨੇ ਗੁਰਪਾਲ ਵੱਲ ਵੇਖ ਕੇ ਕਿਹਾ, "Thank you very much, I am so grateful. ਦੱਸੋ ਹੋਰ ਕੀ ਸਹਾਇਤਾ ਕਰ ਸਕਦਾ ਹਾਂ?" ਗੁਰਪਾਲ ਨੇ ਅੰਗਰੇਜ਼ੀ ਵਿੱਚ ਪੁੱਛਿਆ। "Teach me my mother tongue," Tarsem ਨੇ ਜਵਾਬ ਦਿੱਤਾ। ਸੋ ਦੋਸਤੋ, ਹੁਣ ਉਹ ਆਪਣੀ ਮਾਂ ਬੋਲੀ ਸਿੱਖਣਾ ਚਾਹੁੰਦਾ ਸੀ, ਮਾਂ ਨਾਲ ਗੱਲਾਂ ਕਰਨਾ ਚਾਹੁੰਦਾ ਸੀ। ਮਾਂ ਦੀਆਂ ਆਸਾਂ ਨੂੰ ਵੀ ਬੂਰ ਪੈ ਗਿਆ ਸੀ। ਉਸ ਦੀ ਵੀ ਰੱਬ ਨੇ ਸੁਣ ਲਈ ਸੀ। ਮੈਨੂੰ ਪੂਰੀ ਉਮੀਦ ਹੈ ਕਿ ਕਹਾਣੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜ਼ਰੂਰ ਜ਼ਰੂਰ ਲਿਖ ਕੇ ਦੱਸਿਓ। ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਵੱਧ ਤੋਂ ਵੱਧ, ਤੇ ਜੇਕਰ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨੀਆਂ ਪਸੰਦ ਕਰਦੇ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਕਹਾਣੀ ਸੁਣਨ ਲਈ, ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇਹੋ ਜਿਹੀ ਇੱਕ ਹੋਰ ਕਹਾਣੀ ਦੇ ਨਾਲ। ਤਦ ਤੱਕ ਦੇ ਲਈ ਅਲਵਿਦਾ।